ਸਵੇਰੇ ਸਵੇਰੇ ਰੋਟੀਆਂ ਲੈ ਕੇ ਪਹੁੰਚ ਗਏ ਵੀ ਆਪਾਂ ਫਾਰਮ ਤੇ। ਸਤਿ ਸ੍ਰੀ ਅਕਾਲ ਸਾਰੇ ਵੀਰ ਭਰਾਵਾਂ ਨੂੰ, ਕਿਵੇਂ ਕਿਵੇਂ ਸਾਰੇ ਜਾਨਵਰ ਸੈੱਟ ਸਾਰਿਆਂ ਦੇ? ਮੈਂ ਕਿਹਾ ਦਾਣਾ ਪਾਣੀ ਜਿਹਾ ਪਾ ਦਈਏ, ਫਿਰ ਆਏ ਨਹੀਂ ਪਤਾ ਲੱਗਦਾ ਦਿਨ ਚ ਕਿੱਥੇ ਜਾਣਾ ਪੈ ਜਾਂਦਾ। ਹਾਂ ਮਾਮੇ ਆਇਆ, ਠੀਕ ਆ ਠੀਕ ਆ। ਭਾਊ ਕਿੱਥੇ ਆ? ਤਾਂ ਬਾਈ ਦਾਣੇ ਚੱਕ ਲਏ ਥੋੜੇ, ਦਾਣੇ ਇੱਥੇ ਖੰਡਾ ਦਵਾਂ ਮੈਂ, ਕਿਉਂਕਿ ਤੁਹਾਨੂੰ ਪਤਾ ਇਹਦਾ ਮਗਰੇ ਪੈਣ ਲੱਗ ਜਾਂਦੇ ਆ ਫਿਰ। ਜਾਨੂੰ ਖਾਣਗੇ, ਜਾਨੂੰ ਮੈਂ ਰੋਟੀਆਂ ਚੂਰ ਲੂੰਗਾ। ਓਕੇ ਯਾਰ, ਰਿਪੋਰਟ ਇੱਥੇ ਹੀ ਰੱਖ ਦਿੰਦੇ ਆ ਇਹਨਾਂ ਨੂੰ। ਖੜ ਜੋ ਖੜ ਜੋ ਖੜ ਜੋ, ਪਹਿਲਾਂ ਖੋਲੀਏ ਬ੍ਰਹਮਾ ਜੀ ਕੋ। ਆਓ ਬ੍ਰਹਮਾ ਜੀ, ਆਂਡੇ ਉਂਡੇ ਕੀ ਕਰੇਂਗੇ ਕਿਰਪਾ? ਨੋ, ਬਿਲਕੁਲ ਨਹੀਂ। ਚਲੋ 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 ਚਲੋ, ਹੁਣ ਆ ਜਾਓ ਭਾਈ ਤੁਸੀਂ, ਆ ਜਾਓ ਆ ਜਾਓ ਆ ਜਾਓ ਆ ਜਾਓ ਆ ਜਾਓ ਆ ਜਾਓ ਭਾਈ ਆ ਜਾਓ। ਹਾਂ ਬਈ, ਪਰਾਲੀ ਵਿਛਾਤੀ ਦੀ ਬਾਈ ਇਹਨਾਂ ਨੂੰ, ਲੱਗ ਜਾਣਗੇ ਦੇਣ ਆਂਡੇ। ਉਹ ਕਰੇਟ ਵੀ ਰੱਖਤਾ ਬਣਾਉਣ ਲੱਗੇ ਆ ਲੈਣਾ ਆ, ਕੋਈ ਨਹੀਂ ਲੱਗ ਜਾਣਗੇ ਆਂਡੇ ਦੇਣ। ਪਾਊਡਰ ਪੂਡਰ ਆਂਡਿਆਂ ਵਾਲਾ ਲੈ ਆਂਦਾ ਇਹਨਾਂ ਨੂੰ। ਖੜ ਜਾਓ, ਮੈਂ ਕੈਮਰਾ ਸਾਫ਼ ਕਰ ਲਵਾਂ ਇੱਕ ਮਿੰਟ। ਚੁੱਕ ਲੋ ਚੁੱਕ ਲੋ ਚੁੱਕ ਲੋ, ਐਨੀ ਛੇਤੀ ਨਹੀਂ ਰੋਟੀਆਂ ਮਿਲਣੀਆਂ ਤੁਹਾਨੂੰ ਜਿੰਨੀ ਛੇਤੀ ਭਾਲਦੇ ਆ ਤੁਸੀਂ। ਚਲੋ ਬਾਈ ਰੋਟੀਆਂ ਚੂਰ ਲਈਏ ਇਹਨੇ। ਰੋਟੀਆਂ ਦਾ ਬਾਈ ਇਹਨਾਂ ਨੂੰ ਪਾਤੀਆਂ, ਇਹਨਾਂ ਨੇ ਨਾ ਲਹੂ ਪੀ ਲਿਆ ਮੇਰਾ ਜਿੰਨਾ ਚਿਰ ਮੈਂ ਰੋਟੀਆਂ ਚੂਰੀਆਂ ਨੇ। ਇੱਥੇ ਮੇਰੇ ਸਰਾਣੇ ਹੀ ਖੜੇ ਰਹੇ ਆ। ਇੱਕ ਮੁਰਗੀ ਦਾ ਇੱਕ ਰੋਟੀ ਸਾਫ ਦੀ ਉਹ ਚੱਕ ਕੇ ਲੈ ਵੀ ਗਈ, ਪਤਾ ਨਹੀਂ ਉਹਨੇ ਖਾਧੀ ਹੋਣੀ, ਅੰਦਰ ਲੈ ਕੇ ਗਈ ਆ। ਚਲੋ ਕੋਈ ਨਹੀਂ, ਮੈਂ ਵੀ ਹੁਣ ਚੱਲਦਾ ਘਰ ਨੂੰ, ਦੇਖੀਏ ਕੰਮਕਾਰ ਕੋਈ। ਆ ਜੱਸੇ ਉਹਨਾਂ ਦੇ ਕੰਮ ਦੇਖ ਲਓ, ਆ ਵੀ ਇੱਥੇ ਹੀ ਛੱਡਿਆ ਪਿਆ, ਆ ਚੁੰਨੀ ਜੀ ਇੱਥੇ ਹੀ ਛੱਡੀ ਪਈ ਐ, ਗਲਾਸ ਦੇਖੋ ਲੈ ਆ ਪਿਆ, ਦੋ ਉਹ ਪਏ ਨੇ ਓਕਣੇ, ਸਾਰਾ ਕੁਝ ਰੱਖਿਆ। ਆ ਦੇਖ ਲੈ ਕਿਆ ਕਰਦੀ ਹੈ। ਚਲੋ ਚੱਲਦੇ ਆ ਜਿੰਦਾ ਜੁੰਦਾ ਲਾ ਕੇ ਘਰ ਨੂੰ, ਇਹਨਾਂ ਨੂੰ ਹਲੇ ਖੁੱਲੇ ਫਿਰੀ ਜਾਣ ਦੋ। ਪਹੁੰਚ ਗਏ ਵੀ ਹੁਣ ਪਿੱਛੇ ਕਬੂਤਰਾਂ ਕੋਲ। ਜੱਸੇ ਇਹਨਾਂ ਦਾ ਦਾਣਾ ਪਾਣੀ ਦਾ ਨਿਬੇੜ ਵੀਰੇ। ਤੇ ਬਾਈ ਆਪਣੇ ਦੋ ਜੋੜੇ ਕਬੂਤਰਾਂ ਦੇ ਫੈਂਸੀਆਂ ਦੇ ਆ ਗਏ, ਨਵੀਂ ਬਰੀਡ, ਇੱਕ ਤਾਂ ਨਕਾਬਪੋਸ਼ੇ ਨੇ ਤੇ ਇੱਕ ਹੋਰ ਇਹ ਚੀਜ਼ ਹੈ ਫਿਰ ਮੈਂ ਦਿਖਾਉਣਾ। ਫਾਰਮ ਤੇ ਆ ਗਏ ਤੇ ਦੋ ਜੋੜੇ ਆਪਣੇ ਸ਼ਾਮ ਤੱਕ ਆ ਜਾਣਗੇ। ਉਹ ਕਿਹੜੇ ਨੇ ਉਹ ਪੁੱਠੇ ਵਾਲਾਂ ਵਾਲੇ? ਆਇਲ ਪਤਾ ਨਹੀਂ ਕਿਹੜੇ ਆਇਲ ਹੈ ਨਾ। ਹਾਂ, ਤੇ ਨੂਰੀ ਆਪਣੀ ਆਹ ਖੜੀ ਆ,
ਡੱਬਾ ਕਿੱਥੇ ਆ?
ਡੱਬਾ ਦੇਖ ਲਾ। ਹਾਂ ਕਮੈਰੋ, ਉਹ ਦੋ ਆਹ ਫਿਰਦੀਆਂ। ਓਕੇ ਰਿਪੋਰਟ। ਤੇ ਇੱਧਰ ਕਿਸੇ ਨੇ ਹੋਰ ਨੇ ਆਂਡੇ ਧਰੇ ਕਿ ਨਹੀਂ? ਉਹ ਹੁਣ ਬੈਠਣ ਲੱਗੀ ਆ ਟੋਕਰੀ 'ਚ। ਬਹਿ ਜਾ ਬਹਿ ਜਾ ਬਹਿ ਜਾ, ਉੱਠਣਾ ਭਾਈ। ਤੇ ਆ ਤਾਂ ਸਾਂਭੀ ਫਿਰਦੇ ਨੇ, ਓਕੇ ਰਿਪੋਰਟਾਂ ਨੇ।
ਚਲੋ ਕੋਈ ਨਹੀਂ, ਧਰ ਲੈਣਗੇ ਆਪੇ। ਜਦ ਨੂੰ ਮੈਂ ਪਾਣੀ ਚੇਂਜ ਕਰ ਦਵਾਂ, ਦਾਣੇ ਜੱਸਾ ਲੈਣ ਗਿਆ। ਪਾਣੀ ਵੀ ਪਾਤਾ ਬਾਈ, ਦਾਣੇ ਵੀ ਪਾਤੇ, ਖਾਣ ਵੀ ਲੱਗ ਗਏ ਚੋਬਰ। ਆਹ ਦੇਖੋ ਵਿੱਚ ਇੱਕ ਨੇ ਟਰੇ ਖਰਾਬ ਹੁੰਦੀ ਹੈ ਜਿਹੜੀ ਵਿੱਚ ਵੜ ਕੇ ਖਾਂਦੇ ਆ ਦਾਣੇ। ਚਲੋ ਕੋਈ ਨਹੀਂ, ਮਰਜ਼ੀ ਇਹਨਾਂ ਦੀ। ਚਲੋ ਚੱਲਦੇ ਆ ਹੁਣ ਇੱਧਰ ਵੀ ਮਾਰ ਲਈਏ ਨਿਗਾਹ, ਫੇਰ ਤੁਹਾਨੂੰ ਕਬੂਤਰ ਦਿਖਾਉਨੇ ਆ। ਪਾਤੇ ਦਾਣੇ, ਕੁਛ ਇਹ ਚ ਪਾਤੇ, ਕੁਛ ਉਹ ਪਾਤੇ। ਪਾਣੀ ਪਾਉਣਾ ਹੈ, ਹੈ ਕੋਈ ਸਾਧਨ ਪਾਣੀ ਵਾਲਾ? ਹਾਂ ਭਰ ਲਿਆ, ਇੱਕ ਦੋ ਗਲਾਸ ਬਹਿਣਗੇ ਚ। ਲਿਆ ਲਿਆ, ਮੈਂ ਇਹਨੇ ਕਬੂਤਰਾਂ ਤੇ ਨਿਗਾਹ ਮਾਰ ਲੈਣਾ। ਉਹ ਧਰੂੰਗੇ ਆਂਡਾ ਸਾਲੇ ਹੋ ਗਿਆ ਨਹੀਂ। ਤੇ ਉਹ ਕਬੂਤਰ ਲਿਆਂਦਾ ਤਾਂ ਤੁਹਾਨੂੰ ਦਿਖਾਇਆ ਤਾਂ ਨਾ ਮੈਂ, ਘੱਟੋ ਘੱਟ ਵੀ ਅੱਠ ਨੌ ਮਹੀਨੇ ਬਾਅਦ ਆਇਆ ਆਹ ਕਬੂਤਰ ਆਪਣਾ। ਇਹ ਇਹ ਹੈਗਾ ਤਾਂ ਇਹਦੇ ਨਾਲ ਦਾ। ਰੱਤੀ ਆਪਣੀ ਕਿੱਥੇ ਆ? ਆਹ ਬੈਠੀ ਹੈ, ਇਹਦੇ ਨਾਲ ਦਾ ਸੀਗਾ ਉਹ ਕਬੂਤਰ, ਆਹ ਬੈਠਾ। ਚਲੋ ਕੋਈ ਨਹੀਂ, ਵਧੀਆ ਆ ਗਿਆ। ਇਹਨਾਂ ਦਾ ਬੱਚਾ ਨੀਲਾ ਆ, ਆਪਣੀ ਕੱਲੀ ਉਹ ਭਗਤਣੀ ਬੈਠੀ ਹੈ। ਬਹੁਤ ਜਲਦੀ ਇਹਦੇ ਨਾਲ ਦੇ ਜੋੜੇ ਆ ਰਹੇ ਨੇ ਆਪਣੇ ਕੋਲ। ਇਹ ਵੀ ਮੋਟਰ ਤੇ ਜਾਊਗੀ ਹੁਣ। ਤੇ ਪਾ ਦੇ ਪਾ ਦੇ, ਪਾਊਗਾ ਪਾਣੀ ਹਨਾ।
ਬਸ ਆਈ ਗਿਆ।
ਯਾਰ ਆਪਣੇ ਭਾਂਡੇ ਜੇ ਕਿੱਥੇ ਗਏ ਪਾਣੀ ਪਾਉਣੇ ਵਾਲੇ? ਬਾਲਟੀ ਬੂਲਟੀ ਕੁਛ ਨਹੀਂ ਹੈਗਾ ਹੁਣ ਤਾਂ ਉਰੇ। ਹੋਰ ਬਾਹੂ ਪਾਏ ਇਹਦੇ ਪਰੇ।
ਅੱਧਾ ਗਲਾਸ।
ਖੜ ਜੋ ਖੜ ਜੋ, ਖੋਲਦੇ ਆ ਤੁਹਾਨੂੰ। ਆ ਕਿਵੇਂ ਲਿਬੜੀ ਆ ਦੇਖੋ। ਫਿਰ ਐ ਮੋਟਰ ਤੇ ਲਿਆ ਕੇ ਨਾ ਫਾਰਮ ਤੇ ਇਹਨੂੰ ਐਨ ਸਰ ਕਰ ਲਾਂਗੇ। ਓਕੇ ਆ, ਚੱਲ ਪਾਣੀ ਪਾਤਾ, ਦਾਣੇ ਪਾ ਤੇ ਲਾ ਦੇ ਜੱਸੇ ਗੇਟ। ਹੁਣ ਫਾਰਮ ਤੇ ਜਾ ਕੇ ਦਿਖਾਇਆ ਹੀ ਫਿਰ ਆਪਾਂ ਇਹਨੇ। ਅੱਛਾ ਆਹ ਡੋਲੀ ਵੀ ਚੱਕ ਕੇ ਲੈ ਜਾਣੀ ਆ ਹਲੇ, ਸਮਾਰੀ ਪਈ ਆ ਦੇਖ ਲਓ। ਸਾਡੇ ਐਨੇ ਨਿਰਦੀ ਹੋਏ ਹੋਏ ਆ ਨਾ, ਅਸੀਂ ਇੱਥੋਂ ਡੋਲੀ ਚੱਕ ਕੇ ਨਹੀਂ ਲਿਆਏ ਇੱਥੇ ਤੱਕ। ਤੇ ਖੁੱਲਾ, ਹਾਂ ਖੁੱਲਾ ਹੀ ਆ ਨਾ। ਮਾਮਾ ਅੰਦਰੇ ਬੈਠਾ,
ਅੰਦਰ ਅੰਦਰ।
ਮੋਟਰ ਚੱਲ ਰਹੀ ਹੈ। ਅੱਜ ਤਾਂ ਮੈਂ ਜਾਣਾ ਹੈ ਨਾ, ਨਹੀਂ ਤਾਂ ਉਹ ਕਰ ਲੈਣਾ ਤਾਂ ਆਪਾਂ ਨੇ ਬੱਤਕਾਂ ਬਾਹਰ ਕੱਢਣੀਆਂ ਦੀਆਂ ਫੇਰ। ਚਲੋ ਭਾਈ ਦੇਖਤੇ ਹੈਂ ਆਗੇ ਜਾਕਰ ਜਾਨਵਰ ਕਿਆ ਕਰ ਰਹੇ ਹੈਂ। ਕਣਕ ਵੀ ਆ ਗਈ, ਅੰਦਰੋਂ ਲਾਇਆ ਹੈ ਮਾਮੇ ਖੋਲੀ ਆ। ਰਾਜਾ ਸਤਾ ਫਿਰਦੇ ਆ, ਦੂਏ ਅੰਦਰ ਵੜ ਗਏ, ਸਿਆਣੇ ਨੇ ਇਹ ਬਹੁਤ ਰੌਲਾ ਪਾਉਨੇ ਆ ਬਾਈ।
ਲੈ ਲੈ ਲੈ, ਉਹ ਹਟ ਜੋ ਹਟ ਜੋ, ਕਿਧਰੇ ਨਹੀਂ ਉਹ ਕੁਛ ਹੁੰਦਾ। ਆਹ ਦੇਖੋ ਬਈ, ਦੋ ਜੋੜੇ ਤਾਂ ਆ ਗਏ ਆਪਣੇ ਕੋਲ, ਨਕਾਬ ਪੋਸ਼ ਦੇਖ ਲਓ। ਓਕੇ ਰਿਪੋਰਟਾਂ। ਆਹ ਦੇਖੋ ਨਵੀਂ ਆਈਟਮ, ਲੈ ਕੀ ਆਈਟਮ ਹੈ ਇਹ, ਤੋਤੇ ਚੁੰਝ ਜੀ ਹੈ, ਦੇਖੋ ਨੀਲੇ ਨੇ, ਐਵੇਂ ਦੇ ਵਾਲ ਨੇ ਇਹਦੇ। ਲੈ ਓਕੇ ਰਿਪੋਰਟ, ਆਹ ਦੇਖ ਲਓ, ਲੈ ਘੈਂਟ ਨੇ ਨਾ ਚੀਜ਼ਾਂ, ਨਵੀਂ ਨਵੀਂ ਨਸਲ। ਇਹ ਚ ਆਪਾਂ ਲੱਕੇ ਵੀ ਰੱਖ ਲਾਂਗੇ। ਆਹ ਕਬੂਤਰ ਹੈ, ਇਹ ਆਹ ਮੇਲ ਹੈ, ਆਹ ਫੀਮੇਲ ਹੈ। ਇੱਧਰ ਇਹਨਾਂ ਦਾ ਹਲੇ ਕੁਝ ਪਤਾ ਨਹੀਂ ਕਿਹੜਾ ਮੇਲ ਫੀਮੇਲ ਹੈ। ਇਹ ਘੱਟ ਨਕਾਬ ਵਾਲੇ ਨੇ ਥੋੜੇ ਜਿਹੇ, ਕਿਉਂਕਿ ਦੂਜਿਆਂ ਨੂੰ ਤਾਂ ਦਿਖਦਾ ਹੀ ਨਹੀਂ, ਤੁਹਾਨੂੰ ਪਤਾ ਹੀ ਹੈ। ਹੁਣ ਕੱਟ ਕਰਤੇ ਵੈਸੇ। ਬਾਕੀ ਆਪਣੇ ਕੋਲ ਦੋ ਲੱਕਿਆਂ ਦੇ ਜੋੜੇ ਆ, ਫੈਂਟੇਲ ਦੇ ਆ ਜਾਣੇ ਆ ਜੋੜੇ, ਇੱਕ ਮੁਖੀਆਂ ਦਾ ਜੋੜਾ ਆ ਜਾਣਾ, ਇੱਕ ਹੋਰ ਇਹ ਨਸਲ ਆ, ਉਹ ਮੇਰੇ ਧਿਆਨ ਚ ਨਹੀਂ ਕਿਹੜੀ ਆ, ਚਿੱਲੇ ਚਿੱਲੇ ਉਹ ਆ ਜਾਣੇ ਆ, ਉਹ ਸ਼ਾਇਦ ਕੱਲ ਤੱਕ ਆ ਜਾਣ ਜਾਂ ਅੱਜ ਸ਼ਾਮ ਨੂੰ ਆ ਜਾਣ। ਲੱਕੇ ਹਲੇ ਦੋ ਤਿੰਨ ਦਿਨ ਤੱਕ ਆਉਣਗੇ ਫੈਂਟੇਲ। ਠੀਕ ਆ, ਓਕੇ ਰਿਪੋਰਟਾਂ। ਮੈਂ ਵੀ ਪਾਣੀ ਪਾਤਾ ਤਾ ਇਹਨਾਂ ਨੂੰ। ਹਾਂ ਹਾਂ, ਉਹ ਮੁਰਗੀ ਦੇ ਤਾਂ ਅੰਡਾ ਦੇਣ ਨੂੰ ਤਾਂ ਨਹੀਂ ਗਈ। ਹਾਂ ਲੈ ਲੈ, ਕਿਵੇਂ ਨਜ਼ਾਰੇ ਨਾਲ ਲਿਬੜਦੇ ਆ। ਠੀਕ ਆ, ਵਧੀਆ, ਓਕੇ ਆ ਜੱਸੇ। ਮੈਂ ਤਾਂ ਐਂ ਕਹਿਣਾ ਮਾਮੇ, ਸਾਰੇ ਜਾਨਵਰਾਂ ਨੂੰ ਹਲੇ ਪਰ ਇੱਕ ਨੇ ਫਿਰੀ ਜਾਣ ਦੇ, ਜਿਹਨੇ ਅੰਦਰ ਬਾਹਰ ਜਾਣਾ ਆਪੇ ਜਾਈ ਜਾਣਗੇ। ਦੇਖ ਕਿਵੇਂ ਲੇਟ ਰਹੀਆਂ, ਲੈ ਇੰਜੋਏ ਬਹੁਤ ਕਰ ਰਹੇ ਨੇ ਜਾਨਵਰ, ਸਾਰੇ ਹੀ ਅੰਦਰ ਆ ਗਏ ਜਾਨਵਰ, ਹੁਣ ਨਹੀਂ ਲੜਦੇ ਇਹ, ਹਨਾ
ਹਾਂ, ਮਿੱਟੀ ਭਰੀ ਅੰਦਰ ਉਹਨੇ।
ਹੈ।
ਹਾਂ।
ਹਾਂ ਲੈ ਆਹ ਦੇਖੋ, ਮਿੱਟੀ ਮਿੱਟੀ ਭਰੀ ਬੈਠੀ ਹੈ। ਲੈ ਲੈ ਲੈ, ਚੱਲ ਵਧੀਆ, ਓਕੇ ਰਿਪੋਰਟ। ਚਲੋ ਫਿਰ ਹੁਣ ਆਪਾਂ ਚੱਲਦੇ ਆਂ, ਕਮੈਂਟ ਬੋਲ ਦਈਏ। ਚੱਲਾ ਘਰ ਘਰ ਪਹੁੰਚ ਗਏ ਬਾਈ, ਅੰਦਰ ਵੜਨ ਲੱਗੇ ਤੇ ਸਾਨੂੰ ਕਬੂਤਰ ਦੇਖ ਗਿਆ ਇੱਕ, ਤੁਹਾਨੂੰ ਦਿਖਾਉਣਾ, ਪਤਾ ਨਹੀਂ ਕਿਹਦਾ ਬੈਠਾ ਇਹ। ਉਹ ਦੇਖੋ ਆਪਣੀ ਟੈਂਕੀ ਤੇ ਕਿਹਦਾ ਹੈ ਕਿਹਦਾ ਨਹੀਂ, ਰੰਗ ਕੋਈ ਦੇਖ ਨਹੀਂ ਰਿਹਾ। ਓਕੇ ਰਿਪੋਰਟ, ਉਹ ਬੈਠਾ ਦੇਖ ਲਓ। ਚਲੋ ਫਿਰ ਹੁਣ ਉਧਰ ਦੇਖ ਲਓ, ਸਾਡੇ ਪਿੰਡ ਢਾਂਗੀ ਢਾਂਗੀਆਂ ਖੜੀਆਂ। ਕਮੈਂਟ ਬੋਲੀਏ ਪਹਿਲਾਂ ਤਾਂ ਯਾਰ, ਮੇਨ ਕੰਮ ਬੋਲ ਦਈਏ ਵੀ ਕਮੈਂਟ। ਨਲਾਇਕ ਯੂਟਿਊਬਰ ਜੱਸਾ ਰਾਜਾ ਲਵਾਣਾ, ਨਾਈਸ ਵੀਡੀਓ, thank you ਵੀਰੇ। ਰਾਜਾ ਲਵਾਣਾ, ਪਨੀਤ ਸਿੰਘ ਬੂਟਾ ਵਰਮਾ, ਰਾਜਾ ਲਵਾਣਾ, ਪਨੀਤ ਸਿੰਘ, ਕਰਨ ਨਾਈਸ ਵੀਡੀਓ, thank you ਵੀਰੇ। Surinder Bhardwaj good sir, thank you ਬਾਈ। ਗੁਰਦੀਪ ਭੁੱਲਰ ਫੈਂਸੀ, ਹਾਂਜੀ ਵੀਰੇ ਫੈਂਸੀ। ਰਾਜਾ ਲਵਾਣਾ, ਕਬੂਤਰ ਜੋੜਾ ਗਿਫਟ ਕਰੋ ਜੀ। ਕੋਈ ਨਹੀਂ ਵੀਰੇ, ਜਦ ਹੋਏ ਮੈਂ ਤੁਹਾਨੂੰ ਦੱਸ ਦੂੰਗਾ ਜੀ।
ਹਰਸ਼ ਲਵਾਣਾ ਬਾਈ, ਬਲੌਗ ਵੱਡੇ ਬਣਾਇਆ ਕਰੋ। ਠੀਕ ਹੈ ਵੀਰੇ, ਜਰੂਰ ਜੀ। ਹਰਸ਼ ਪੰਧੇਰ ਸਰਪੰਚ ਸਾਹਿਬ, ਜੇ ਲੱਠੇ ਲੈਣੇ ਹੋਏ ਤਾਂ ਮੈਂ ਨੰਬਰ ਭੇਜ ਦੂੰ, ਮਲੇਰਕੋਟਲੇ ਤੋਂ ਲੈ ਆਇਓ, ਪੰਜ ਛੇ ਸੌ ਦਾ ਜੋੜ ਮਿਲ ਜਾਣੇ, ਨਾਲੇ ਰੰਗ ਸਾਰੇ ਕੱਢਦੇ ਆ ਇੱਕ ਵਾਰ ਕੱਟ ਕਰਕੇ। ਵੀਰੇ ਲੱਠੇ ਨਹੀਂ ਲੈਣੇ ਯਾਰ, ਲੱਠੇ ਨਹੀਂ ਸੋਹਣੇ ਲੱਗਦੇ, ਲੱਕੇ ਲੈਣੇ ਆ ਖੜੀਆਂ ਪੂੰਛਾਂ ਵਾਲੇ ਫੈਂਟੇਲ। ਖਾਰੜ ਉਨਾਸੀ, ਬਾਜੀ ਹੈ ਪਿੰਡ 'ਚ? ਹਾਲੇ ਨਹੀਂ ਵੀਰੇ, ਜਦੋਂ ਰੱਖਾਂਗੇ ਬਾਜੀ ਫਿਰ ਦੱਸ ਦਾਂਗੇ। ਕਰਮਨਦੀਪ ਕਰਮਨਦੀਪ ਬਾਕੀ ਵੀਰੇ ਮੈਨੂੰ ਹੁਣ ਯਾਦ ਨਹੀਂ ਤੁਸੀਂ ਯੂਜ਼ ਕਰਦੇ ਕਿ ਨਹੀਂ, ਕਿਉਂਕਿ ਹੁਣ ਕਾਫੀ ਟਾਈਮ ਬਾਅਦ ਹੀ ਆਇਆ ਸੀ ਚੈਨਲ ਤੇ, ਨਹੀਂ ਤੇ ਪਹਿਲਾਂ ਮੈਂ ਉਦੋਂ ਦਾ ਦੇਖਦਾ ਜਦੋਂ ਖੁੱਡੇ ਨੂੰ ਜਾਲ ਲਗਾਉਂਦੇ ਸੀ, ਖੁੱਡਾ ਬਣਾਏ। ਪਹਿਲਾਂ ਕਬੂਤਰ ਜ਼ਿਆਦਾ ਜਾਲੀ 'ਚ ਹੁੰਦੇ ਸੀ ਰੱਖੇ। ਬਾਕੀ ਬਹੁਤ ਵਧੀਆ ਵੀਰੇ, ਵੀਡੀਓ ਅਪਲੋਡ ਕਰ ਦਿਆ ਕਰੋ ਰੋਜ਼। ਠੀਕ ਹੈ ਠੀਕ ਹੈ, thank you ਵੀਰੇ ਬਹੁਤ ਬਹੁਤ। ਹੈਰੀ ਵੁੱਡ ਵਰਕਿੰਗ, ਤੁਸੀਂ ਹੁਣ ਵੀ ਸਰਪੰਚ ਹੋ? ਹਾਂਜੀ ਹਾਂਜੀ ਵੀਰੇ, ਸਰਪੰਚ ਹਾਂ ਜੀ। ਰਮਨਜੀਤ ਬਾਈ, ਸਾਰੇ ਜਾਨਵਰ ਫਾਰਮ ਤੇ ਲੈ ਜਾਓ, ਨਾਲ ਹੀ ਨਿਊ ਖੁੱਡੇ ਬਣਾਓ। ਹਾਂਜੀ ਹਾਂ ਵੀਰੇ, ਬਣਾਉਨੇ ਆ। ਕਰਮਦੀਪ ਵੀਰੇ, ਇੱਕ ਗੱਲ ਕਰਨੀ ਸੀ ਕਿ ਭਾਊ ਦਾ ਥੋੜਾ ਟਾਈਮ ਲਗਵਾਓ ਕਿਸੇ ਦਿਨ ਖੁੱਡਿਆਂ 'ਚ। ਹਾਂਜੀ ਹਾਂ ਵੀਰੇ, ਉਹ ਲਵਾਉਣਾ ਜੀ ਆਪਾਂ ਨੇ, ਉਹ ਵੈਸੇ ਸਾਫ਼ ਕਰਤੇ ਸੀ ਇੱਕ ਵਾਰੀ। ਇੱਕ ਦਿਨ ਕੱਢੋ ਕਬੂਤਰਾਂ ਲਈ। ਹਾਂਜੀ ਹਾਂ ਵੀਰੇ, ਜ਼ਰੂਰ ਜੀ ਜ਼ਰੂਰ, ਡੀਵਾਰਮਿੰਗ ਵੀ ਕਰਨੇ ਵਾਲੀ ਹੈ। ਗੁਰਦੀਪ ਭੁੱਲਰ ਵੀਰ, ਤੂੰ ਕਬੂਤਰ ਕਿੱਥੇ ਤੋਂ ਲੈਂਦੇ ਆ? ਆਹ ਤਾਂ ਵੀਰੇ ਮੈਂ ਕਿਸੇ ਮੁੰਡੇ ਤੋਂ ਹੀ ਲਿਆ ਜੀ, ਬਾਕੀ ਊਂ ਤਾਂ ਦੂਜੇ ਦਾ ਉੜਨੇ ਵਾਲੇ ਪੁਰਾਣੇ ਰੱਖੇ ਹੋਏ ਨੇ। ਰਾਜਾ ਲਵਾਣਾ, ਕਮਲਜੋਤ ਸਿੰਘ ਸਰਾਂ, ਗੁੱਡ ਵੀਡੀਓ, thank you ਵੀਰੇ। ਸ਼ੌਂਕੀ ਮਹਿਰਾ, ਵਿਨੋਦ ਸੈਣੀ, ਲਵਦੀਪ, ਜਸਪ੍ਰੀਤ ਟਵਾਣਾ ਵੀਰਾ, ਧੰਨਵਾਦ ਵੀਰੇ ਇੰਨੇ ਕਮੈਂਟ ਕਰਨ ਲਈ। ਅਸੀਂ ਆ ਗਏ ਬਾਈ ਬਸੀ। ਬਲੌਗ ਦੀ ਐਂਡਿੰਗ ਕਰਨੀ ਭੁੱਲ ਗਿਆ ਤਾਂ ਮਿਲਦੇ ਆ ਅਗਲੇ ਬਲੌਗ 'ਚ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਮਿਲਾਂਗੇ ਹੁਣ ਅਗਲੇ ਬਲੌਗ 'ਚ ਫਿਰ।